ਦੁਬੇ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ ਵੀ ਅ, ਪੂਰੇ ਜਿੱਥੇ ਭਾਰਤ ਦੇ ਵਿੱਚ ਰਾਵਣ ਦਹਨ ਕੀਤਾ ਜਾਂਦਾ, ਪਰ ਇੱਥੇ ਇੱਕ ਪੂਜਾ ਕੀਤੀ ਜਾਂਦੀ ਹੈ, ਇਸ ਦਾ ਕਾਰਨ ਕੀ ਹੈ ਜੀ ਤੇ ਕਦੋਂ ਤੋਂ ਚੱਲਦਾ ਹੁੰਦਾ ਹੈ?
ਉਹ ਹੈ ਜੀ ਕਿ ਫੋਰ ਫਾਦਰ ਵੱਲੋਂ ਸਾਡੇ ਰੀਤ ਰਿਵਾਜ ਚੱਲ ਰਹੀ ਹੈ।
ਹੂੰ ਹੂੰ
ਮੇਨ ਗੱਲ ਹੈ ਕਿ ਪ੍ਰਭੂ ਰਾਵਣ ਬ੍ਰਾਹਮਣ ਸੀ, ਠੀਕ ਹੈ, ਉਹਨਾਂ ਦਾ ਜੋ ਪਾਲਣਾ ਪੋਸ਼ਣ ਰਾਖਸ਼ ਦੇ ਘਰ ਹੋਇਆ, ਚਾਰ ਵੇਦਾਂ ਦਾ ਗਿਆਨ ਨਹੀਂ ਸੀ, ਸ਼ਿਵ ਜੀ ਦੇ ਪੂਰੇ ਭਗਤ ਸੀ।
ਹੂੰ ਹੂੰ
ਸਾਡੇ ਸਾਰੇ ਦੁਬੇ ਪਰਿਵਾਰ ਸ਼ਾਮ ਨੂੰ ਅਸੀਂ ਉਹਨਾਂ ਦੇ ਪਰਿਕਰਮਾ ਕਰਦੇ ਹਾਂ, ਪੂਜਾ ਕਰਦੇ
ਹੂੰ ਤੇ ਜੇਕਰ ਇੱਥੇ ਮੂਰਤੀ ਦੀ ਗੱਲ ਕਰੀਏ, ਜਿਹੜੀ ਰਾਵਣ ਜੀ ਦੀ ਮੂਰਤੀ ਬਣੀ ਹੋਈ ਹੈ, ਕਿੰਨੀ ਪੁਰਾਣੀ ਹੈ ਜੀ ਉਹ?
ਹਾਂ। ਆਹ ਦੇਖੋ ਜੀ, ਆਹ ਤਕਰੀਬਨ ਡੇਢ ਸੌ ਡੇਢ ਸੌ ਸਾਲ ਤੋਂ ਪਹਿਲੇ ਜੀ ਹੈ, ਪੁਰਾਣੀ ਜੀ।
ਅੱਛਾ ਜੀ, ਇੰਨੀ ਪੁਰਾਣੀ ਮੂਰਤੀ ਹੈ।
ਹਾਂਜੀ ਹਾਂਜੀ।
ਤੇ ਇਹਦਾ ਫਿਰ ਹਰ ਸਾਲ ਪੂਜਨ ਕਿਸ ਤਰੀਕੇ ਨਾਲ ਕਹਿੰ- ਕੀਤਾ ਜਾਂਦਾ, ਕੀ ਵਿਧੀ ਰਹਿੰਦੀ ਹੈ? ਦੁਸ਼ਹਿਰੇ ਵਾਲੇ ਸਮੇਂ ਹੁੰਦਾ ਜਾਂ ਸਾਲ ਦੇ ਵਿੱਚ ਹੋਰ ਕਿਸੇ ਸਮੇਂ ਵੀ ਇੱਥੇ ਪੂਜਨ ਹੁੰਦਾ?
ਨਹੀਂ, ਅਸੀਂ ਦੁਸ਼ਹਿਰੇ ਵਾਲੇ ਦਿਨ ਕਰਦੇ ਹਾਂ, ਦਸਵੀਂ ਵਾਲੇ ਦਿਨ। ਪਹਿਲਾਂ ਪ੍ਰਭੂ ਰਾਮ ਮੰਦਰ ਇੱਥੇ ਪੂਜਨ ਹੁੰਦਾ ਜੀ, ਫਿਰ ਥੋੜ੍ਹਾ ਬਹੁਤਾ ਫਾਰਮੈਲਿਟੀ ਸੇਕ ਅਗਨੀ ਦੇ ਕੇ ਬੁਰਾਈ ਦਾ ਪ੍ਰਤੀਕ ਵਾਸਤੇ, ਫਿਰ ਉਦੋਂ ਅਸੀਂ ਪੂਜਾ ਸਾਰੇ ਪਰਿਵਾਰ ਇਕੱਠਾ ਹੋ ਕੇ ਕਰਦੇ ਹਾਂ।
ਮੰਦਿਰ ਦੇ ਵਿੱਚ। ਹੂੰ ਪੰਜਾਬ ਦੇ ਇਕਲੌਤੇ ਐਸੇ ਮੰਦਿਰ ਦੇ ਵਿੱਚ ਖੜ੍ਹੇ ਹਾਂ ਜਿੱਥੇ ਰਾਵਣ ਜੀ ਦੀ ਜਿਹੜੀ ਕੀ ਆ ਪੂਜਾ ਕੀਤੀ ਜਾਂਦੀ ਹੈ। ਬਿਲਕੁਲ ਤੁਸੀਂ ਸਹੀ ਸੁਣ ਰਹੇ ਹੋ, ਰਾਵਣ ਜੀ ਦੀ ਜਿੱਥੇ ਪੂਜਾ ਕੀਤੀ ਜਾਂਦੀ ਹੈ, ਜਿੱਥੇ ਅਸੀਂ ਦੇਖਦੇ ਹਾਂ ਵੀ ਪੂਰੇ ਅ, ਭਾਰਤ ਦੇ ਵਿੱਚ ਰਾਵਣ ਦਹਨ ਕੀਤਾ ਜਾਂਦਾ, ਪਰ ਇੱਕ ਐਸੀ ਜਗ੍ਹਾ ਹੈ ਜਿੱਥੇ ਰਾਵਣ ਜੀ ਨੂੰ ਪੂਜਿਆ ਜਾਂਦਾ, ਕਿਉਂਕਿ ਬ੍ਰਾਹਮਣ ਸੀਗੇ ਉਹ, ਚਾਰ ਵੇਦਾਂ ਦੇ ਗਿਆਨੀ ਵੀ ਸੀਗੇ ਤੇ ਭੋਲੇਨਾਥ ਦੇ ਪ੍ਰਿਯ ਭਗਤ ਵੀ ਸੀਗੇ। ਤਾਂ ਅੱਜ ਉਹਨਾਂ ਦੇ ਅ, ਸਾਡੇ ਨਾਲ ਪਰਿਵਾਰ ਦੇ ਮੈਂਬਰ ਮੌਜੂਦ ਨੇ ਜਿਹੜੇ ਇੱਥੋਂ ਦੀ ਸੇਵਾ ਵੀ ਕਰਦੇ ਨੇ ਤੇ ਗੱਲਬਾਤ ਕਰਦੇ। ਸ਼੍ਰੀ ਰਾਮ ਮੰਦਿਰ ਪਾਇਲ ਪਹੁੰਚੇ ਹਾਂ। ਅ, ਰਾਧੇ ਰਾਧੇ ਜੀ। ਤਾਂ ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ ਜੀ।
ਤਾਂ ਅ, ਦੁਬੇ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ ਵੀ ਅ, ਪੂਰੇ ਜਿੱਥੇ ਭਾਰਤ ਦੇ ਵਿੱਚ ਰਾਵਣ ਦਹਨ ਕੀਤਾ ਜਾਂਦਾ, ਪਰ ਇੱਥੇ ਇੱਕ ਪੂਜਾ ਕੀਤੀ ਜਾਂਦੀ ਹੈ, ਇਸ ਦਾ ਕਾਰਨ ਕੀ ਹੈ ਜੀ ਤੇ ਕਦੋਂ ਤੋਂ ਚੱਲਦਾ ਹੁੰਦਾ ਹੈ?
ਉਹ ਹੈ ਜੀ ਕਿ ਫੋਰ ਫਾਦਰ ਵੱਲੋਂ ਸਾਡੇ ਰੀਤ ਰਿਵਾਜ ਚੱਲ ਰਹੀ ਹੈ।
ਹੂੰ ਹੂੰ
ਮੇਨ ਗੱਲ ਹੈ ਕਿ ਪ੍ਰਭੂ ਰਾਵਣ ਬ੍ਰਾਹਮਣ ਸੀ, ਠੀਕ ਹੈ, ਉਹਨਾਂ ਦਾ ਜੋ ਪਾਲਣਾ ਪੋਸ਼ਣ ਰਾਖਸ਼ ਦੇ ਘਰ ਹੋਇਆ, ਚਾਰ ਵੇਦਾਂ ਦਾ ਗਿਆਨ ਨਹੀਂ ਸੀ, ਸ਼ਿਵ ਜੀ ਦੇ ਪੂਰੇ ਭਗਤ ਸੀ।
ਹੂੰ ਹੂੰ ਹੂੰ
ਹੈ ਜੀ, ਅਸੀਂ ਠੀਕ ਹੈ, ਚਲੋ ਉਹਨਾਂ ਨੇ ਇੱਕ ਬੁਰਾਈ ਜ਼ਰੂਰ ਕੀਤੀ, ਉਹਦਾ ਬੁਰਾਈ ਦਾ ਪ੍ਰਤੀਕ ਹੈ, ਥੋੜ੍ਹੇ ਅਸੀਂ ਉਹਦੀ ਫਾਰਮੈਲਿਟੀ ਕਰਦੇ ਹਾਂ, ਬਾਕੀ ਦੀ ਬਾਕੀ ਉਹਨਾਂ ਦੀ ਪ੍ਰਭੂ ਰਾਮ ਦੇ ਮੰਦਿਰ 'ਚ ਪੂਜਾ ਤੋਂ ਬਾਅਦ ਫਿਰ ਉਹਨਾਂ ਦੀ ਅਸੀਂ ਪੂਜਾ ਕਰਦੇ ਹਾਂ।
ਹੂੰ ਹੂੰ
ਸਾਡੇ ਸਾਰੇ ਦੁਬੇ ਪਰਿਵਾਰ ਸ਼ਾਮ ਨੂੰ ਅਸੀਂ ਉਹਨਾਂ ਦੇ ਪਰਿਕਰਮਾ ਕਰਦੇ ਹਾਂ, ਪੂਜਾ ਕਰਦੇ ਹਾਂ।
ਹੂੰ ਤੇ ਜੇਕਰ ਇੱਥੇ ਮੂਰਤੀ ਦੀ ਗੱਲ ਕਰੀਏ, ਜਿਹੜੀ ਰਾਵਣ ਜੀ ਦੀ ਮੂਰਤੀ ਬਣੀ ਹੋਈ ਹੈ, ਕਿੰਨੀ ਪੁਰਾਣੀ ਹੈ ਜੀ ਉਹ?
ਆਹ ਦੇਖੋ ਜੀ, ਆਹ ਤਕਰੀਬਨ ਡੇਢ ਸੌ ਡੇਢ ਸੌ ਸਾਲ ਤੋਂ ਪਹਿਲੇ ਜੀ ਹੈ, ਪੁਰਾਣੀ ਜੀ।
ਅੱਛਾ ਜੀ, ਇੰਨੀ ਪੁਰਾਣੀ ਮੂਰਤੀ ਹੈ।
ਹਾਂਜੀ ਹਾਂਜੀ ਹਾਂਜੀ।
ਮੇਨ ਗੱਲ ਹੈ ਕਿ ਆ ਚਲੋ ਵਿੱਚ ਵਿਚਾਲੇ ਕੋਈ ਇੰਸਟਾਂਸ ਹੋਇਆ, ਕਈ ਗੰਦੇ ਕੋਈ ਹੁੰਦੇ ਨੇ ਅਨਸਰ ਕਿ ਵੀ ਰਾਖਸ਼ ਦਾ ਬਸੇਰਾ ਡਿਵੈਲਪ ਨਹੀਂ ਹੋ ਰਿਹਾ ਪਹਿਲ।
ਹੂੰ ਹੂੰ
ਉਹਨਾਂ ਨੇ ਸੌ ਸਾਲ ਪਹਿਲਾਂ, ਸੰਨ ਸੱਤਰ ਇਕਹੱਤਰ ਦੀ ਗੱਲ ਹੈ, ਉਹਨਾਂ ਨੇ ਦੁਸ਼ਹਿਰਾ ਮਨਾ ਕੇ ਗਏ ਸਾਡੇ ਬਜ਼ੁਰਗ, ਅਸੀਂ ਸਾਰੇ।
ਅੱਛਾ ਜੀ। ਹੂੰ
ਰਾਤੀ ਉਹਨਾਂ ਨੇ ਇਹਨੂੰ ਗਿਰਾਤੀ, ਢਾਹ ਤੀ।
ਮੂਰਤੀ ਢਾਤੀ ਹੈ। ਹੂੰ
ਉਹ ਫਿਰ ਚਲੋ ਸਾਰੇ ਹੜਤਾਲ ਹੋ ਗਈ ਸ਼ਹਿਰ 'ਚ। ਸਾਡੇ ਚਾਚਾ ਜੀ ਰਾਮਾਕਾਂਤ ਦੁਬੇ ਕਾਂਗਰਸ ਦੇ ਸੀ ਲੀਡਰ, ਸਾਹਿਬ ਬੇਅੰਤ ਸਿੰਘ ਦੇ ਨਾਲ ਸੀ।
ਹੂੰ
ਚਲੋ ਇੰਨਾ ਮਿਸਿਸ ਇੰਦਰਾ ਗਾਂਧੀ ਤੱਕ, ਪ੍ਰਾਈਮ ਮਿਨਿਸਟਰ ਤੱਕ ਵੀ ਗੱਲ ਪਹੁੰਚ ਗਈ। ਚਲੋ ਜੀ, ਉਹਨਾਂ ਨੇ ਹੁਕਮ ਦੇ ਦਿੱਤਾ ਸੀ ਐਮ ਸਾਹਿਬ ਨੂੰ, ਗਿਆਨੀ ਜੈਲ ਸਿੰਘ ਜੀ ਨੂੰ।
ਹੂੰ
ਗਿਆਨੀ ਜੈਲ ਸਿੰਘ ਨੇ ਐਸ ਐਸ ਪੀ ਦੀ ਡਿਊਟੀ ਲਾਤੀ ਕਿ ਕਲਪਰੇਟ ਨੂੰ ਅਰੈਸਟ ਕਰੋ।
ਹੂੰ
ਉਹ ਜਿਹੜੇ ਜਿਹੜੇ ਢਾਣ ਵਾਲੇ ਸੀ, ਉਹ ਸ਼ਹਿਰ ਦੇ ਹੀ ਪਤਵੰਤੇ ਬੰਦੇ ਸੀ।
ਹਾਂਜੀ ਹੂੰ
ਉਹਨਾਂ ਦੇ ਫੈਮਲੀਆਂ ਦੇ ਚਾਰ ਪੰਜ ਰਾਤੋਂ ਰਾਤ ਹੀ ਡੈਥਾਂ ਹੋਈਆਂ।
ਓਕੇ।
ਇੱਕ ਦੇ ਲੜਕੇ ਦੀ ਡੈਥ ਹੋਈ, ਇੱਕ ਦੇ ਲੜਕੇ ਨੇ ਸੱਪ ਨੇ ਡੱਸਿਆ, ਇੱਕ ਦੀ ਘਰ ਵਾਲੀ ਗਈ। ਮਤਲਬ ਜਿੰਨੇ ਵੀ ਉਹ ਸੀ, ਉਹ ਨੱਕ ਰਗੜੇ ਰਗੜਦੇ ਰਾਮ ਮੰਦਰ ਆ ਗਏ ਆਪ ਹੀ।
ਹੂੰ
ਸਾਡੇ ਬਜ਼ੁਰਗਾਂ ਦੇ ਉਹਨਾਂ ਨੇ ਪੈਰ ਪਕੜ ਲਏ ਕਿ ਮਹਾਰਾਜ, ਸਾਡੇ ਤੋਂ ਹੋ ਗਈ ਗਲਤੀ, ਸਾਨੂੰ ਮਾਫ ਕੀਤਾ ਜਾਏ। ਉਹ ਫਿਰ ਸਾਡੇ ਬਜ਼ੁਰਗਾਂ ਨੇ ਐਸ ਆਈ ਪੀ ਨੂੰ ਕਿਹਾ ਕਿ ਇਹਨਾਂ ਨੂੰ ਕਾਹਨੂੰ ਅਰੈਸਟ ਕਰਨਾ।
ਹੂੰ
ਉਹਨਾਂ ਦੀ ਫਿਰ ਆਹੀ ਕੰਡੀਸ਼ਨ ਹੋਈ ਕਿ ਜੀ ਜਿੱਦਾਂ ਬਣਾਇਆ ਉੱਦਾਂ ਬਣਾਉਂਗੇ।
ਹੂੰ
ਫਿਰ ਫਿਰ ਉਹਨਾਂ ਨੇ ਬਣਾਇਆ ਜੀ।
ਫਿਰ ਉਹਨਾਂ ਵੱਲੋਂ ਅ, ਕਿੰਨੀ ਉੱਚੀ ਮੂਰਤੀ ਜਿਹੜੀ ਹੈ ਹੁਣ ਦੁਬਾਰਾ ਬਣਵਾਈ ਗਈ ਸੀ?
ਪੱਚੀ ਫੁੱਟ ਜੀ, ਪੱਚੀ ਫੁੱਟ।
ਪੱਚੀ ਫੁੱਟ ਦੀ ਹੈ। ਤੇ ਇਹਦਾ ਫਿਰ ਹਰ ਸਾਲ ਪੂਜਨ ਕਿਸ ਤਰੀਕੇ ਨਾਲ ਕਹਿੰ- ਕੀਤਾ ਜਾਂਦਾ, ਕੀ ਵਿਧੀ ਰਹਿੰਦੀ ਹੈ? ਦੁਸ਼ਹਿਰੇ ਵਾਲੇ ਸਮੇਂ ਹੁੰਦਾ ਜਾਂ ਸਾਲ ਦੇ ਵਿੱਚ ਹੋਰ ਕਿਸੇ ਸਮੇਂ ਵੀ ਇੱਥੇ ਪੂਜਨ ਹੁੰਦਾ?
ਨਹੀਂ, ਅਸੀਂ ਦੁਸ਼ਹਿਰੇ ਵਾਲੇ ਦਿਨ ਕਰਦੇ ਹਾਂ, ਦਸਵੀਂ ਵਾਲੇ ਦਿਨ।
ਹੂੰ
ਪਹਿਲਾਂ ਪ੍ਰਭੂ ਰਾਮ ਮੰਦਰ ਇੱਥੇ ਪੂਜਨ ਹੁੰਦਾ ਜੀ, ਫਿਰ ਸਾਡੇ ਕਲਾਕਾਰ ਮੂਰਤੀਆਂ ਤਿਆਰ ਹੁੰਦੀਆਂ, ਰਾਮਲੀਲਾ ਕਰਦੇ ਹੈ।
ਮੰਦਿਰ ਦੇ ਵਿੱਚ। ਹੂੰ
ਫਿਰ ਸੂਰਜ ਅਸਤ ਹੋਣ ਤੋਂ ਪਹਿਲਾਂ ਰਾਵਣ ਦੇ ਜੀ ਦਾ ਦਹਨ ਕੀਤਾ ਜਾਂਦਾ।
ਹੂੰ
ਥੋੜ੍ਹਾ ਬਹੁਤਾ ਫਾਰਮੈਲਿਟੀ ਸੇਕ ਅਗਨੀ ਦੇ ਕੇ ਬੁਰਾਈ ਦਾ ਪ੍ਰਤੀਕ ਵਾਸਤੇ। ਫਿਰ ਉਦੋਂ ਅਸੀਂ ਪੂਜਾ ਸਾਰੇ ਪਰਿਵਾਰ ਇਕੱਠਾ ਹੋ ਕੇ ਕਰਦੇ ਹਾਂ।
ਹੂੰ
ਉਹਨਾਂ ਨੂੰ ਅਸੀਂ ਸ਼ਰਾਬ ਦੀ ਬੋਤਲ ਵੀ ਚੜ੍ਹਾਉਂਦੇ, ਰਾਖਸ਼ ਬੁੱਧੀ ਸੀ। ਅਤੇ ਪਹਿਲਾਂ ਤਾਂ ਦਿੱਤੀ ਜਾਂਦੀ ਸੀ ਬਲੀ, ਅਸੀਂ ਹੁਣ ਕੋਈ ਬਲੀ ਵਗੈਰਾ ਨਹੀਂ ਦਿੰਦੇ।
ਅੱਛਾ, ਹੁਣ ਬਲੀ ਨਹੀਂ ਦਿੰਦੇ।
ਨਾ ਜੀ ਨਾ, ਬਿਲਕੁਲ ਨਹੀਂ, ਬੱਕਰੇ ਦੀ ਬਲੀ।
ਹੂੰ। ਇਹ ਜੇਕਰ ਗੱਲ ਕਰੀਏ ਦੂਬੇ ਪਰਿਵਾਰ ਦੀ, ਤਾਂ ਦੂਬੇ ਪਰਿਵਾਰ ਕਿੱਥੇ ਕਿੱਥੇ ਜਿਹੜਾ ਫੈਲਿਆ ਹੋਇਆ, ਜਿਹੜਾ ਇੱਥੇ ਆ ਕੇ ਦੁਸ਼ਹਿਰੇ ਵਾਲੇ ਦਿਨ ਇੱਥੇ ਪੂਜਾ ਕਰਦਾ ਹੈ ਤੇ ਪਰਿਕਰਮਾ ਕਰਦਾ ਇੱਥੋਂ ਦੀ?
ਦੋਵੇਂ ਪਰਿਵਾਰ ਜੀ ਪੰਜਾਬ 'ਚ ਬਠਿੰਡਾ, ਅਸੀਂ ਪਟਿਆਲੇ ਤੋਂ ਹਾਂ।
ਹੂੰ
ਮੈਂ ਪੁਲਿਸ ਇੰਸਪੈਕਟਰ ਰਿਟਾਇਰ ਹੋਏ ਦਾ, ਤੇਰ੍ਹਾਂ ਸਾਲ ਹੋ ਚੱਲੇ ਰਿਟਾਇਰ ਨੂੰ।
ਹੂੰ ਹੂੰ
ਮੇਰੇ ਬ੍ਰਦਰ ਆਉਂਦੇ ਨੇ, ਬੇਟਾ ਆਉਂਦਾ ਐਡਵੋਕੇਟ ਹੈ, ਅਤੇ ਪਠਾਨਕੋਟ ਤੋਂ ਸਾਡੇ ਚਾਚਾ ਜੀ ਦੇ ਲੜਕੇ ਲਵਲੀ।
ਹੂੰ ਕਹਿੰਦੇ ਵਿਦੇਸ਼ ਤੋਂ ਵੀ ਅ,
ਵਿਦੇਸ਼ ਤੋਂ ਵੀ ਜੀ, ਪਾਣੀ ਸਾਡੇ ਆਪਣੇ ਆਸਟ੍ਰੇਲੀਆ ਤੋਂ,
ਹੂੰ
ਕੈਨੇਡਾ ਤੋਂ, ਅਮਰੀਕਾ ਤੋਂ, ਸਾਰੇ ਸਾਰੇ ਮਹਿਮਾਨ।
ਸਾਰੇ ਪਾਸੇ ਦੁਬੇ ਪਰਿਵਾਰ ਤੋਂ ਜਿਹੜੇ ਇੱਥੇ ਪਹੁੰਚਦੇ ਆ, ਹਨਾ?
ਹਾਂਜੀ ਹਾਂਜੀ, ਬਿਲਕੁਲ ਪਹੁੰਚਦੇ ਨੇ ਜੀ ਸਾਰੇ।
ਹੂੰ ਤੇ ਜੇਕਰ ਅ, ਤੁਹਾਡੀ ਗੱਲ ਕੀਤੀ ਜਾਵੇ, ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇੱਥੇ ਸੇਵਾ ਕਰਦਿਆਂ ਨੂੰ?
ਮੈਨੂੰ ਤਾਂ ਜੀ ਜਦੋਂ ਦੀ ਅਸੀਂ ਹੋਸ਼ ਸੰਭਾਲੀ ਹੈ,
ਹੂੰ
ਮੈਂ ਹੁਣ ਸੈਵਨਟੀ ਟੂ ਈਅਰ ਓਲਡ ਹਾਂ, ਫਿਫਟੀ ਫੋਰ ਦਾ ਜਨਮ ਹੈ, ਤੇਰਾਂ ਸਾਲ ਰਿਟਾਇਰ ਨੂੰ ਹੋ ਗਏ। ਜਦੋਂ ਦੀ ਹੋਸ਼ ਸੰਭਾਲੀ ਹੈ, ਸਾਡੇ ਬਜ਼ੁਰਗ ਇੱਥੇ ਲਿਆਂਦੇ ਸੀ।
ਹੂੰ
ਕਦੀ ਅਸੀਂ ਪਟਿਆਲਾ ਸ਼ਹਿਰ ਦਾ ਦੁਸ਼ਹਿਰਾ ਨਹੀਂ ਦੇਖਿਆ, ਇੱਥੇ ਆ ਕੇ ਦੁਸ਼ਹਿਰਾ ਮਨਾ ਰਹੇ।
ਇੱਥੇ ਆ ਕੇ ਉਹਨਾਂ ਦੇ। ਕਿਆ ਬਾਤ ਹੈ। ਤੇ ਅ, ਜਿਸ ਤਰੀਕੇ ਨਾਲ ਦੱਸਿਆ ਸੀ ਪੁਲਿਸ ਆਫੀਸਰ ਰਿਟਾਇਰ ਹੋ, ਹਨਾ, ਤੇ ਡਿਊਟੀ ਦੇ ਵਿੱਚ ਫਿਰ ਇੱਥੇ ਆਉਣ ਦਾ ਕਿੰਨੇ ਕੁ ਔਖਾ ਰਹਿੰਦਾ ਸੀਗਾ, ਛੁੱਟੀ ਮਿਲਦੀ ਸੀ ਕਿਸ ਤਰੀਕੇ ਨਾਲ, ਉਹ ਕੋਈ ਚੀਜ਼ ਸਾਂਝੀ ਕਰੋ ਸਾਡੇ ਨਾਲ।
ਹਾਂਜੀ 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 ਮੇਨ ਗੱਲ ਹੈ ਜੀ, ਪੁਲਿਸ ਦੀ ਡਿਊਟੀ ਚੌਵੀ ਘੰਟੇ ਬਾਉਂਡ ਹੁੰਦੇ ਅਸੀਂ, ਜਿੱਥੇ ਜਾਣਾ ਪੈਂਦਾ।
ਹੂੰ ਬਿਲਕੁਲ।
ਫਿਰ ਕਿਆ ਗੱਲ ਹੈ ਕਿ ਆਹ ਜਿਹੜਾ ਤਿਉਹਾਰ ਹੈ, ਆਹ ਦਸ ਦਿਨ ਦੀ ਸਾਨੂੰ ਛੁੱਟੀ ਦੀ ਲੋੜ ਪੈਂਦੀ ਹੈ।
ਹੂੰ ਹੂੰ
ਫਿਰ ਮੈਂ ਸਾਲ ਦੇ ਦੌਰਾਨ ਕੋਈ ਛੁੱਟੀ ਨਹੀਂ ਲੈਂਦੇ ਸੀ। ਅਫਸਰ ਨੂੰ ਪਹਿਲਾਂ ਹੀ ਕਹਿ ਦਿੰਦੇ ਸੀ ਕਿ ਜੀ ਮੈਂ ਤਾਂ ਉੱਧਰ ਜਾਣਾ ਹੈ, ਦਸ ਦਿਨ ਦੀ ਮੈਨੂੰ ਛੁੱਟੀ ਚਾਹੀਦੀ ਹੈ।
ਹੂੰ
ਉਹ ਦਸ ਦਿਨ ਦੀ ਛੁੱਟੀ ਲੈ ਕੇ ਮੈਂ ਜ਼ਰੂਰ ਪਹੁੰਚਦਾ ਸੀ ਜੀ।
ਹੂੰ ਇੱਕ ਤੁਸੀਂ ਵਾਕਿਆ ਸੁਣਾ ਰਹੇ ਸੀ ਮੈਨੂੰ ਆਪਣੀ ਡਿਊਟੀ ਦੇ ਸਮੇਂ ਦਾ ਵੀ ਕਿਸੇ ਅਫਸਰ ਨੇ ਅ, ਛੁੱਟੀ ਨਹੀਂ ਦਿੱਤੀ, ਉਹ ਵੀ ਸਾਂਝਾ ਕਰੋ।
ਹਾਂ ਹਾਂਜੀ ਹਾਂਜੀ
ਮੈਂ ਕਹਿੰਦਾ ਬਹੁਤ ਵਧੀਆ ਚੀਜ਼ ਮੈਨੂੰ ਲੱਗੀ ਹੈ ਸੁਣ ਕੇ।
<laughs> ਉਹ ਸਾਡੇ ਅਫਸਰ ਸੀ, ਉਹਨਾਂ ਦਾ ਨਾਮ ਤਾਂ ਲੈਣਾ ਕੀ ਹੈ, ਹੁਣ ਉਹ ਸਵਰਗਾਂ 'ਚ ਬੈਠੇ ਨੇ।
ਹੂੰ ਹੂੰ
ਉਹ ਮੇਰੀ ਛੁੱਟੀ ਉਹਨਾਂ ਕੋਲ ਗਈ, ਉਹਨਾਂ ਨੇ ਛੁੱਟੀ ਰੱਖੀ ਬੰਦੇ ਨੇ, ਸਟੈਨੋ ਨੇ।
ਹੂੰ
ਉਹ ਕਹਿੰਦਾ ਵੀ ਆ ਕਦੀ ਕਹਿੰਦਾ ਜੀ ਦੁਬੇ ਦੀ ਛੁੱਟੀ ਹੈ। ਛੁੱਟੀ ਮੇਰੀ ਪਾੜਤੀ, ਛੁੱਟੀ ਪਾੜਤੀ।
ਹੂੰ
ਮੈਂ ਪੁੱਛਣ ਗਿਆ ਆਪਣੇ, ਮੈਂ ਕਿਹਾ ਵੀ ਛੁੱਟੀ ਮੈਂ ਜਾਣਾ ਹੈ। ਕਹਿੰਦਾ ਜੀ ਅਫਸਰਾਂ ਨੇ ਤਾਂ ਤੁਹਾਡੀ ਛੁੱਟੀ ਪਾੜਤੀ।
ਹੂੰ
ਮੈਂ ਕਿਹਾ ਵੀ ਛੁੱਟੀ ਪਾੜਤੀ, ਬਹੁਤ ਗੱਲ ਮਾੜੀ ਹੋਈ। ਹੁਣ ਪ੍ਰਭੂ ਰਾਮ ਦੀ ਸੇਵਾ 'ਚ ਜਾਣਾ ਹੈ, ਹੁਣ ਚਲੋ ਪ੍ਰਭੂ ਰਾਮ ਹੀ ਆਪਣਾ ਉਹਨਾਂ ਦਾ ਆਸ਼ੀਰਵਾਦ ਹੀ ਦੇਣਗੇ, ਹੈ ਵੀ ਫੇਰ ਹੀ ਦੇਖਿਆ ਜਾਏਗਾ, ਉਹ ਤਾਂ ਜਾਣਾ ਤਾਂ ਹੈ ਹੀ ਹੈ।
ਹੂੰ ਬਿਲਕੁਲ ਜੀ। ਹੂੰ
ਚਲੋ ਜੀ, ਮੈਂ ਛੁੱਟੀ ਕਰਕੇ ਘਰ ਆ ਗਏ। ਸਵੇਰੇ ਟਾਈਮ ਸਾਢੇ ਪੰਜ ਵਜੇ ਮੈਸੇਜ ਆਇਆ ਅਫਸਰ ਦੀ ਕੋਠੀ ਤੋਂ ਕਿ ਜੀ ਦੁਬੇ ਨੂੰ ਬੁਲਾਓ।
ਹੂੰ
ਮੈਂ ਕੋ ਛੇ ਵਜੇ, ਸਵੇਰੇ ਛੇ ਵਜੇ ਅਫਸਰ ਦੀ ਕੋਠੀ ਪਹੁੰਚੇ। ਉਹ ਕਹਿੰਦੇ ਵੀ ਦੁਬੇ ਤੂੰ ਛੁੱਟੀ ਕਦੋਂ ਜਾਣਾ?
ਹਾਂਜੀ।
ਮੈਂ ਕਿਹਾ ਜੀ ਮੈਂ ਤਾਂ ਛੁੱਟੀ ਤਿਆਰ ਹੈ, ਮੈਂ ਤਾਂ ਕੱਲ੍ਹ ਜਾਣਾ ਸੀ।
ਹੂੰ
ਮੇਰੇ ਕਹਿੰਦੇ ਹੁਣੀ ਤੂੰ ਛੁੱਟੀ ਚਲੇ ਆ।
ਹਾਂਜੀ।
ਮੈਂ ਕਿਹਾ ਜੀ ਉਹ ਐਪਲੀਕੇਸ਼ਨ ਜਿਹੜੀ ਦਿੱਤੀ। ਕਹਿੰਦੇ ਮੈਂ ਆਪਣੇ ਆਪ ਹੀ ਤੇਰੀ ਕਰ ਦਾਂਗਾ ਸੈਂਕਸ਼ਨ, ਤੂੰ ਚਲੇ ਆ।
ਹੂੰ
ਕਿੰਨੇ ਦਿਨ?
ਐਸਾ ਕੀ ਐਸਾ ਕੀ ਕਾਰਨ ਬਣਿਆ ਜੀ ਉਹਨਾਂ ਨੂੰ ਮਿਸ ਵੀ ਇੱਕਦਮ ਛੁੱਟੀ ਜਿਹੜੀ ਦੇਣੀ ਪੈ ਗਈ ਉਹ?
ਐਕਚੁਅਲੀ ਕੁਛ ਨਾ ਕੁਛ ਰਾਤੀ ਉਹਨਾਂ ਨੂੰ ਪ੍ਰਭੂ ਰਾਮ ਨੇ ਕੋਈ ਜਲਵਾ, ਕੋਈ ਸ਼ਕਤੀ ਦਿਖਾਈ, ਜਿਹੜਾ ਕਿ ਉਹਨਾਂ ਦੇ ਪੀਐਨ ਕੁੱਕ ਸੀ, ਉਹਨੇ ਦੱਸਿਆ ਕਿ ਜੀ ਸਾਹਿਬ ਸਾਰੀ ਰਾਤ ਸੁੱਤੇ ਨਹੀਂ।
ਹੂੰ ਹੂੰ ਹੂੰ
ਉੱਠ ਕੇ ਕਦੀ ਬਰਾਂਡੇ ਆਉਂਦੇ ਸੀ, ਕਦੀ ਲਾਉਣ 'ਚ ਘੁੰਮਦੇ ਸੀ, ਉਹਨਾਂ ਨੂੰ ਨੀਂਦ ਨਹੀਂ ਆਈ। ਕੋਈ ਨਾ ਕੋਈ ਤਾਂ ਸ਼ਕਤੀ ਨਾ ਪ੍ਰਗਟ ਕੋਈ ਹੋਈ ਹੈ ਤੇ ਜਿਹੜੀ ਮੈਨੂੰ ਬੁਲਾਇਆ ਗਿਆ ਛੁੱਟੀ ਵਾਸਤੇ ਜੀ।
ਹੂੰ। ਬਿਲ ਬਿਲਕੁਲ ਜੀ।
ਹਾਂਜੀ ਹਾਂਜੀ,
ਫਿਰ ਉਸ ਤੋਂ ਬਾਅਦ ਫਿਰ ਤੁਸੀਂ ਛੁੱਟੀ ਲੈ ਕੇ ਇੱਥੇ ਆਏ, ਫਿਰ ਉਸੇ ਤਰੀਕੇ ਨਾਲ ਸੇਵਾ ਕੀਤੀ ਹੈ।
ਮੈਂ ਸੇਵਾ ਕੀਤੀ ਜੀ, ਬਿਲਕੁਲ ਸਰ ਕਰ।
ਹੂੰ। ਤੇ ਜੇਕਰ ਗੱਲ ਕਰੀਏ ਸ਼੍ਰੀ ਰਾਮ ਮੰਦਿਰ ਪਾਇਲ ਦੀ, ਤਾਂ ਕਹਿੰਦੇ ਇੱਥੇ ਅ, ਜਿਨ੍ਹਾਂ ਦੇ ਔਲਾਦ ਨਹੀਂ ਹੁੰਦੀ ਤਾਂ ਉਹ ਜੇਕਰ ਕਿਤੇ ਮੱਥਾ ਟੇਕਦੇ ਨੇ ਤਾਂ ਔਲਾਦ ਵੀ ਉਹਨਾਂ ਨੂੰ ਝੋਲੀ ਪੈਂਦੀ।
ਹਾਂਜੀ ਹਾਂਜੀ, ਹਾਂ ਗੱਲ ਸਹੀ ਹੈ।
ਹੂੰ।
ਨਹੀਂ ਸਟਾਂਸ ਆਉਂਦੇ ਨੇ, ਦੁਸ਼ਹਿਰੇ ਦੇ ਜੋੜੇ ਆਉਂਦੇ ਨੇ, ਜਿਹੜੇ ਆਪਣਾ ਸਾਲ ਪਹਿਲਾਂ ਇੱਥੋਂ ਮੱਥਾ ਟੇਕ ਕੇ ਜਾਂਦੇ ਨੇ ਅਤੇ ਨਾਲ ਹੀ ਝੋਲੀ 'ਚ ਬੱਚਾ ਲਿਆਉਂਦੇ ਨੇ, ਉਹਨੂੰ ਮੱਥਾ ਟਿਕਾਉਂਦੇ ਨੇ।
ਹੂੰ।
ਸਾਡੇ ਇੱਕ ਬਖਸ਼ਿਸ਼ ਹੈ ਮੰਦਰ ਦੀ, ਸਾਡੇ ਜਿਹੜੇ ਫੋਰ ਫਾਦਰ ਸੀ ਉਹਨਾਂ ਦੇ ਔਲਾਦ ਨਹੀਂ ਸੀ ਹੈ।
ਹਾਂਜੀ। ਹੂੰ। ਅੱਛਾ ਜੀ।
ਸ਼ਾਦੀਆਂ ਕਰਵਾਈਆਂ, ਫਿਰ ਉਹ ਜੰਗਲਾਂ 'ਚ ਚਲੇ ਗਏ ਅਤੇ ਉਸ ਤੋਂ ਬਾਅਦ ਹੀ ਉੱਥੇ ਭਗਵਾਨ ਦੇ ਰੂਪ 'ਚ ਰਿਸ਼ੀ ਮੁਨੀ ਬੈਠੇ ਸੀ।
ਹੂੰ। ਹੂੰ।
ਉਹਨਾਂ ਨੇ ਫੇਰ ਵਾਪਸ ਕਿ ਨਾ ਤੂੰ ਤਾਂ ਔਲਾਦ ਪਿੱਛੇ ਆਇਆ, ਤੂੰ ਕਿਉਂ ਸਾਧੂ ਸੰਤ ਬਣਨ ਚੱਲਿਆ?
ਹੂੰ।
ਜਾ ਪ੍ਰਭੂ ਰਾਮ ਦੀ ਲੀਲਾ ਕਰ, ਮੰਦਰ ਬਣਾ, ਤੇਰੇ ਇੱਕ ਨਹੀਂ ਦੋ ਨਹੀਂ ਤੇਰੇ ਚਾਰ ਬੇਟੇ ਹੋਣਗੇ।
ਅੱਛਾ ਜੀ।
ਔਰ ਸਾਡੇ ਪੜਦਾਦਾ ਜੀ ਚਾਰ ਭਰਾ ਸੀ ਜੀ, ਹਕੀਮ ਅਛਰੂ ਰਾਮ, ਨਰਾਇਣ ਦਾਸ, ਪ੍ਰਭ ਦਿਆਲ, ਤੁਲਸੀਦਾਸ।
ਹੂੰ। ਕਿਆ ਬਾਤ ਹੈ।
ਅਸੀਂ ਅਛਰੂ ਰਾਮ ਦੀ ਔਲਾਦ ਹਾਂ ਜੀ।
ਹੂੰ।
ਸਾਡੇ ਪਰਿਵਾਰ ਤੁਲਸੀਦਾਸ ਜੀ ਪਠਾਨਕੋਟ ਤੋਂ ਹੈ।
ਹੂੰ।
ਸਾਡੇ ਬਾਬਾ ਜੀ ਨਰੇਸ਼ ਚੰਦਰ ਦੁਬੇ ਜੀ ਨਰਾਇਣ ਦਾਸ ਜੀ। ਇਸ ਕਾਰਨ ਸਾਡਾ ਸਾਰਾ ਪਰਿਵਾਰ ਫੈਲਿਆ ਦਾ ਅਤੇ ਇਸ ਕਾਰਨ ਅਸੀਂ ਜਿਹਦੇ ਵੀ ਖਾਸ ਤੌਰ 'ਤੇ ਔਲਾਦ ਨਾ ਹੋਏ, ਉਹ ਹੈ ਕਿ ਦਿਲਗੀ ਨਾਲ ਇੱਥੇ ਮੱਥਾ ਟੇਕ ਲਏ ਪ੍ਰਭੂ ਰਾਮ ਦੇ ਮੰਦਰ, ਉਹਨੂੰ ਪ੍ਰਾਪਤੀ ਹੁੰਦੀ ਹੈ ਸੰਤਾਂ ਦੀ।
ਹੂੰ। ਉਹਦਾ ਇੱਕ ਲਾਲ ਮੀਨਸ ਗੋਦ ਭਰ ਜਾਂਦੀ ਹਨ।
ਬਿਲਕੁਲ ਜੀ, ਬਿਲਕੁਲ ਪ੍ਰਾਪਤੀ ਹੋਏਗੀ ਜੀ, ਬਿਲਕੁਲ ਹੋਏਗੀ।
ਹੂੰ। ਬਿਲਕੁਲ। ਅ, ਮੈਂ ਨਾ ਇੱਕ ਸਵਾਲ ਦੁਬਾਰਾ ਪੁੱਛਣਾ ਚਾਹੂੰਗਾ ਵੀ ਅ, ਇਹਦਾ ਮੇਨਲੀ ਇਤਿਹਾਸ ਕੀ ਹੈ ਕਿ ਜਿਹੜੀ ਰਾਵਣ ਦੀ ਇੱਥੇ ਪੂਜਾ ਕੀਤੀ ਜਾਂਦੀ ਹੈ, ਉਹ ਕਦੋਂ ਤੋਂ ਸ਼ੁਰੂ ਹੋਈ ਤੇ ਕਿਉਂ ਸ਼ੁਰੂ ਹੋਈ ਉਹ?
ਉਹ ਰੱਬ ਦੀ ਇਤਿਹਾਸ ਐਸਾ ਜੀ ਕਿ ਰਾਵਣ ਦੇ ਪਹਿਲਾਂ ਕੱਪੜੇ ਦਾ ਕਿਤੇ ਪੁਤਲਾ ਬਣਾਇਆ ਜਾਂਦਾ ਸੀ।
ਹੂੰ।
ਸਾਡੇ ਫੋਰ ਫਾਦਰ ਨੇ ਕਰਦੇ ਸੀ, ਉਹਨਾਂ ਨੇ ਆਖਿਆ ਵੀ ਅੱਗੇ ਜਿਹੜੀ ਔਲਾਦ ਹੈ ਉਹਨਾਂ ਤੋਂ ਨਾ ਤੌਫੀਕ ਹੋਏ,
ਹੂੰ।
ਨਾ ਬਣਾਉਣ ਦੀ ਚੀਜ਼ ਹੋਏ, ਕਿਉਂ ਨਾ ਇਹਨੂੰ ਪੱਕਾ ਬਣਾ ਦਿੱਤਾ ਜਾਏ।
ਅੱਛਾ ਜੀ।
ਰਾਵਣ ਦੇ ਨਾਲ ਤਾਂ ਇੱਕ ਬ੍ਰਾਹਮਣ ਆਦਮੀ ਸੀ, ਚਾਰ ਵਿਦਿਆ ਦੇ ਗਿਆਨੀ ਸੀ, ਹਾਂਜੀ, ਸ਼ਿਵ ਜੀ ਦੇ ਭਗਤ ਸੀ, ਇੰਨੇ ਉਹ ਵਿਦਵਾਨ ਸੀ, ਹਾਂਜੀ।
ਹੂੰ। ਬਿਲਕੁਲ ਜੀ। ਹੂੰ।
ਨਾਲ ਕਹਿੰਦੇ ਅਗਲੀ ਔਲਾਦ ਨਾਲ ਤਾਂ ਚਲੋ ਬੁਰਾਈ ਦੇ ਪ੍ਰਤੀ ਥੋੜ੍ਹਾ ਬਹੁਤਾ ਫਾਰਮੈਲਿਟੀ ਕਰਨੀ ਹੈ, ਪੂਜਾ ਵੀ ਕਰੇਗੀ, ਹਰ ਇੱਕ ਦੀ ਲੋਕਾਂ ਦੀ ਮਨੋਕਾਮਨਾ ਵੀ ਪੂਰੀ ਹੋਵੇਗੀ ਜੀ।
ਹੂੰ। ਹੂੰ।
ਇਸ ਕਾਰਨ ਆ ਪੱਕਾ ਰਾਵਣ ਦੀ ਅਸੀਂ ਪੂਜਾ ਕਰਦੇ ਹਾਂ ਜੀ।
ਮੂਰਤੀ। ਹੂੰ।
ਹਾਂਜੀ ਹਾਂਜੀ।
ਠੀਕ ਹੈ। ਤੇ ਇੱਕ ਕਹਿੰਦੇ ਨੇ ਵੀ ਅ, ਜ- ਜਿਸ ਤਰੀਕੇ ਜਿੱਦਾਂ ਜੇਕਰ ਦੋ ਤਰੀਕ ਨੂੰ ਇਸ ਵਾਰੀ ਦੁਸ਼ਹਿਰਾ ਆ ਰਿਹਾ ਤਾਂ ਤਿੰਨ ਤਰੀਕ ਨੂੰ ਪੂਰੇ ਸ਼ਹਿਰ ਦੀ ਪਰਿਕਰਮਾ ਕਰਕੇ ਉਹ ਇੱਕ ਉਹ ਕੀ ਰਿਵਾਜ ਚੱਲਦਾ ਹੁੰਦਾ ਹੈ?
ਉਹ ਸਾਡੇ ਹੈ ਜੀ ਭਰਤ ਮਿਲਾਪ ਦਾ ਸੀਨ ਹੁੰਦਾ।
ਹੂੰ।
ਤਿੰਨ ਤਰੀਕ ਨੂੰ ਤਿੰਨ ਤਰੀਕ ਨੂੰ ਪ੍ਰਥਮ ਮੀਨਸ ਇੱਥੋਂ ਪ੍ਰਭੂ ਰਾਮ ਮੰਦਰ ਦੇ ਇੱਥੋਂ ਮੂਰਤੀਆਂ ਤਿਆਰ ਕਰਕੇ ਬਤੌਰ ਉਹਨਾਂ ਨੂੰ ਸਾਰੇ ਸ਼ਹਿਰ 'ਚ ਵਿਦ ਬਾਜੇ ਗਾਜਿਆਂ ਨਾਲ ਮਹਾਦੇਵ ਦੇ ਮੰਦਰ ਇੱਥੋਂ, ਪੈਲ ਮੰਦਰ ਹੈ ਜੀ ਮਹਾਦੇਵ ਦਾ, ਸ਼ਿਵ ਜੀ ਦਾ, ਉੱਥੇ ਅਸੀਂ ਮੱਥਾ ਟੇਕਣ ਜਾਂਦੇ ਹਾਂ ਸ਼ਾਮ ਦੇ ਟਾਈਮ।
ਅ, ਪਾਇਲ ਮੰਦਰ। ਹਾਂਜੀ।
ਉੱਥੋਂ ਹੀ ਵਾਪਸ ਮ- ਮੂਰਤੀਆਂ ਨੂੰ ਮੱਥਾ ਟਿਕਾ ਕੇ ਰਾਮ ਮੰਦਰ ਵਾਪਸ ਫੇਰ ਆਉਂਦੇ ਹਾਂ।
ਹੂੰ ਤੇ ਹੁਣ ਜੇਕਰ ਅ, ਕਿਸੇ ਨੇ ਇਸ ਮੰਦਿਰ ਦੇ ਵਿੱਚ ਪਹੁੰਚਣਾ ਹੋਵੇ ਜਾਂ ਜਦੋਂ ਦੁਸ਼ਹਿਰੇ ਵਾਲੇ ਦਿਨ ਇੱਥੇ ਆ ਕੇ ਜਿਹੜੀ ਰਾਮਲੀਲਾ ਹੁੰਦੀ ਆ ਉਸ ਨੂੰ ਦੇਖਣਾ ਹੋਵੇ ਜਾਂ ਪੂਜਾ ਦੇ ਦਰਸ਼ਨ ਕਰਨੇ ਹੋਣ, ਤਾਂ ਉਹ ਕਿੱਥੇ ਪਹੁੰਚ ਸਕਦਾ ਹੈ?
ਤਾਂ ਜੀ, ਹਾਂਜੀ ਹਾਂਜੀ, ਜੀ ਜੀ।
ਇਹਦਾ ਅ, ਪਤਾ ਕੀ ਹੈਗਾ ਜੀ?
ਇਹਦਾ ਪਤਾ ਹੈ ਜੀ ਕਿ ਖੰਨੇ ਤੋਂ ਖੰਨੇ ਤੋਂ ਵੀਜ਼ਾ ਆ ਜਾਓ, ਵੀਜ਼ਾ ਜੀਟੀ ਰੋਡ ਤੇ ਹੈ, ਵੀਜ਼ੇ ਤੋਂ ਛੇ ਕਿਲੋਮੀਟਰ ਤੋਂ ਵੀ ਘੱਟ ਸਾਡਾ ਪੈਲ ਮੰਦਰ ਹੈ, ਮੇਨ ਸੜਕ ਤੇ ਹੀ ਹੈ।
ਹੂੰ। ਹੂੰ। ਹੂੰ।
ਖੰਨੇ ਤੋਂ ਮਲੇਰਕੋਟਲਾ ਰੋਡ ਤੇ ਪੈਲ ਦੇ ਰਾਮ ਮੰਦਰ ਪਹਿਲਾਂ ਤੇ ਆਏਗਾ ਜੀ।